ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਸਾਲਾਨਾ ਬਜਟ ਪਾਸ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਭੌਰ ਵੱਲੋਂ ਪੇਸ਼ ਕੀਤੇ ਜਾਣ ਉਪਰੰਤ ਸਰਬਸੰਮਤੀ ਨਾਲ ਸਾਲਾਨਾ ਬਜਟ ਦਸ ਅਰਬ ਚੌਂਹਠ ਕਰੋੜ ਚੌਦਾਂ ਲੱਖ ਵੀਹ ਹਜ਼ਾਰ ਅੱਠ ਸੌ ਪੰਜਾਹ ਰੁਪਏ ਦਾ ਪਾਸ ਕਰ ਦਿੱਤਾ ਗਿਆ ਤੇ ਹੋਣ ਵਾਲੇ ਖਰਚਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਦਾ ਮਾਮਲਾ ਸੁਪਰੀਮ ਕੋਰਟ 'ਚ ਵਿਚਾਰ ਅਧੀਨ ਹੈ। ਇਸੇ ਕਾਰਨ ਸੁਪਰੀਮ ਕੋਰਟ ਵੱਲੋਂ ਮਿਲੇ ਅਧਿਕਾਰਾਂ ਦੇ ਆਧਾਰ ਤੇ ਇਹ ਬਜਟ ਜਨਰਲ ਹਾਊਸ ਦੀ ਬਜਾਏ ਅੰਤਰਿਮ ਕਮੇਟੀ 'ਚ ਪਾਸ ਕੀਤਾ ਗਿਆ ਹੈ।
ਚਾਰ ਚਾਰ ਫੰਡ ਹੁੰਦੇ ਆ ਮੇਨ, ਔਰ ਉਹਦੇ ਵਿੱਚ ਜਨਰਲ ਬੋਰਡ ਫੰਡ ਦੀ ਜਿਹੜੀ ਸਾਡੀ ਆਮਦਨ ਹੈ, ਉਹ ਇਸ ਸਾਲ ਇਕਾਹਠ ਕਰੋੜ ਪੰਜਾਹ ਲੱਖ ਰੁਪਏ ਦੀ ਅਨੁਮਾਨਿਤ ਆਮਦਨ ਹੈ। ਟਰਸਟ ਫੰਡ ਦੇ ਵਿੱਚ ਛਿਆਲੀ ਕਰੋੜ ਬਵੰਜਾ ਲੱਖ ਰੁਪਏ ਦੀ ਅਨੁਮਾਨਿਤ ਆਮਦਨ ਹੈ। ਵਿੱਦਿਆ ਫੰਡ ਬੱਤੀ ਕਰੋੜ ਅਠਾਹਠ ਲੱਖ ਸੱਠ ਹਜ਼ਾਰ ਰੁਪਏ ਦੀ ਅਨੁਮਾਨਿਤ ਆਮਦਨ ਹੈ। ਪ੍ਰਿੰਟਿੰਗ ਪ੍ਰੈਸਾਂ ਤੋਂ ਅੱਠ ਕਰੋੜ ਨੌ ਲੱਖ ਰੁਪਏ ਦੀ ਕੇਵਲ ਆਮਦਨ ਹੈ। ਧਰਮ ਪ੍ਰਚਾਰ ਕਮੇਟੀ ਸੱਤਰ ਕਰੋੜ ਰੁਪਏ ਦੀ ਸਾਡੀ ਅਨੁਮਾਨਿਤ ਆਮਦਨ ਹੈ। ਗੁਰਦੁਆਰਾ ਸਾਹਿਬਾਨ ਦਫਾ ਸੈਕਸ਼ਨ ਪਚਾਸੀ ਛੇ ਅਰਬ ਯਾਨੀ ਛੇ ਸੌ ਛੇ ਕਰੋੜ ਛੇ ਸੌ ਵੀਹ ਕਰੋੜ ਛੇ ਲੱਖ ਪੰਜ ਪੰਜਾਹ ਛਪੰਜਾ ਹਜ਼ਾਰ ਰੁਪਏ ਦੀ ਆਮਦਨ ਹੈ। ਗੁਰਦੁਆਰਾ ਸਾਹਿਬਾਨ ਸੈਕਸ਼ਨ ਪਚਾਸੀ ਨਾਲ ਸਿੱਧਾ ਤੇ ਅਟੈਚ ਸੰਬੰਧ ਜਿਹੜਾ ਉਹਦੀ ਛੇ ਕਰੋੜ ਚੁਰਾਸੀ ਲੱਖ ਅੱਸੀ ਹਜ਼ਾਰ ਆਮਦਨ ਹੈ। ਵਿੱਦਿਅਕ ਅਦਾਰਿਆਂ ਤੋਂ ਦੋ ਸੌ ਅਠਾਰਾਂ ਕਰੋੜ ਯਾਨੀ ਦੋ ਅਰਬ ਅਠਾਰਾਂ ਕਰੋੜ ਦੋ ਸੌ ਅਠਾਰਾਂ ਕਰੋੜ ਤਰਤਾਲੀ ਲੱਖ ਚੌਵੀ ਹਜ਼ਾਰ ਅੱਠ ਸੌ ਪੰਜਾਹ ਰੁਪਏ ਦੀ ਜਿਹੜੀ ਆਮਦਨ ਹੈ। ਕੁੱਲ ਸਾਲਾਨਾ ਬਜਟ ਦਸ ਅਰਬ ਚੌਂਹਠ ਕਰੋੜ ਯਾਨੀ ਦਸ ਸੌ ਚੌਂਹਠ ਕਰੋੜ ਦਾ ਚੌਦਾਂ ਲੱਖ ਵੀਹ ਹਜ਼ਾਰ ਅੱਠ ਸੌ ਪੰਜਾਹ ਰੁਪਏ ਦਾ ਪਾਸ ਕੀਤਾ ਗਿਆ। ਅਤੇ ਪਿਛਲੀ ਵਾਰ ਇਹ ਬਜਟ ਜਿਹੜਾ ਸੀ ਨੌ ਅਰਬ ਨੌ ਸੌ ਨੌ ਅਰਬ ਤਰਾਨਵੇਂ ਕਰੋੜ ਸੀ, ਨੌ ਸੌ ਤਰਾਨਵੇਂ ਕਰੋੜ ਦਾ ਸੀ, ਤੇਈ ਲੱਖ ਉਣਾਨਵੇਂ ਹਜ਼ਾਰ ਛੇ ਸੌ ਰੁਪਏ ਦਾ ਸੀ। ਸੋ ਇਸ ਤਰ੍ਹਾਂ ਇਹ ਜਿਹੜਾ ਬਜਟ ਹੈ ਸਾਡਾ, ਇਹ ਤਕਰੀਬਨ ਇਕਹੱਤਰ ਕਰੋੜ ਰੁਪਈਏ ਦਾ ਇਹਦੇ 'ਚ ਵਾਧਾ ਹੋਇਆ। ਕੈਂਸਰ ਪੀੜਤਾਂ ਲਈ ਸਾਲਾਨਾ ਬਜਟ ਵਿੱਚ ਅੱਠ ਕਰੋੜ ਸੱਠ ਲੱਖ ਰੁਪਏ ਦੀ ਸਹਾਇਤਾ ਰੱਖੀ ਗਈ ਹੈ ਅਤੇ ਧਰਮੀ ਫੌਜੀਆਂ ਲਈ ਇੱਕ ਕਰੋੜ ਪੰਜਾਹ ਲੱਖ ਰੁਪਏ ਰੱਖੇ ਗਏ ਹਨ। ਦਿੱਲੀ ਅਤੇ ਹੋਰ ਸ਼ਹਿਰਾਂ ਵਿੱਚ ਹੋਏ ਦੰਗਿਆਂ ਕਤਲੇਆਮ ਤੋਂ ਪ੍ਰਭਾਵਿਤ ਸਿੱਖ ਕਤਲੇਆਮ ਤੋਂ ਪ੍ਰਭਾਵਿਤ ਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਉਚੇਰੀ ਸਿੱਖਿਆ ਪ੍ਰਦਾਨ ਕਰਨ ਲਈ ਤੀਹ ਲੱਖ ਰੁਪਏ ਰੱਖੇ ਗਏ ਹਨ। ਸਪੈਸ਼ਲ ਕੋਰਟ ਦੇ ਕੇਸਾਂ ਦੀ ਪੈਰਵੀ ਅਤੇ ਵਕੀਲਾਂ ਦੀ ਫੀਸ ਲਈ ਸੱਠ ਲੱਖ ਰੁਪਈਏ ਰੱਖੇ ਗਏ ਹਨ। ਗਰੀਬ ਵਿਦਿਆਰਥੀਆਂ ਦੀ ਫੀਸ ਵਾਸਤੇ ਧਰਮ ਅਰਥ ਫੰਡ ਵਿੱਚੋਂ ਇੱਕ ਕਰੋੜ ਚਾਲੀ ਲੱਖ ਰੁਪਏ ਰੱਖੇ ਗਏ ਹਨ। ਵਿੱਦਿਅਕ ਅਦਾਰਿਆਂ ਵਿੱਚ ਅੰਮ੍ਰਿਤਧਾਰੀ ਪਰਿਵਾਰਾਂ ਦੇ ਬੱਚਿਆਂ ਨੂੰ ਵਜ਼ੀਫੇ ਦੇ ਤੌਰ 'ਤੇ ਕਰਮਵਾਰ ਵਿੱਦਿਅਕ ਅਦਾਰਿਆਂ ਵਿੱਚ ਅੰਮ੍ਰਿਤਧਾਰੀ ਪਰਿਵਾਰਾਂ ਦੇ ਬੱਚਿਆਂ ਨੂੰ ਵਜ਼ੀਫੇ ਦੇ ਤੌਰ ਤੇ ਕ੍ਰਮਵਾਰ ਦੋ ਹਜ਼ਾਰ, ਤਿੰਨ ਹਜ਼ਾਰ ਤੇ ਚਾਰ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਮੰਤਵ ਲਈ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਬਜਟ ਵਿੱਚ ਦੋ ਕਰੋੜ ਪਝੱਤਰ ਲੱਖ ਰੁਪਈਏ ਰੱਖੇ ਗਏ ਹਨ। ਪੰਥ ਰਤਨ ਜਥੇਦਾਰ Gurcharan Singh Tohra Institute of Advance Sikh Studies, Bahadurgarh, Patiala ਦੀ ਇਮਾਰਤ ਲਈ ਦੋ ਕਰੋੜ ਪੰਜਾਹ ਲੱਖ ਰੁਪਈਏ ਰੱਖੇ ਗਏ ਹਨ। ਧਰਮ ਪ੍ਰਚਾਰ ਕਮੇਟੀ ਵੱਲੋਂ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਵਸ ਦੇ ਸਮਾਗਮਾਂ ਨੂੰ ਜਾਹੋ ਜਲਾਲ ਨਾਲ ਮਨਾਉਣ ਲਈ ਸਾਲਾਨਾ ਬਜਟ ਵਿੱਚ ਦੋ ਕਰੋੜ ਪੰਜਾਹ ਲੱਖ ਰੁਪਈਏ ਰੱਖੇ ਗਏ ਹਨ।